ਰਾਤੀਂ ਰੁੱਤੀਂ ਥਿਤੀਂ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਗੁਰੂ ਨਾਨਕ ਸਾਹਿਬ ਨੇ ਮਨੁੱਖ ਦੀ ਆਤਮਿਕ ਅਵਸਥਾ ਨੂੰ ਰੱਬ ਤੱਕ ਪਹੁੰਚਦਿਆਂ ਪਹੁੰਚਦਿਆਂ ਕਹਿ ਲਓ ਪੰਜ ਹਿੱਸਿਆਂ 'ਚ ਵੰਡਿਆ ਹੈ, ਜਿਨ੍ਹਾਂ ਨੂੰ ਪੰਜ ਖੰਡ ਕਿਹਾ ਜਾਂਦਾ। ਜਪਜੀ ਸਾਹਿਬ ਜੀ ਦੀ ਪੌੜੀ 34, 35, 36 ਤੇ 37, ਇਹਨਾਂ ਚਾਰ ਪੌੜੀਆਂ ਵਿੱਚ ਪੰਜਾਂ ਖੰਡਾਂ ਦਾ ਜ਼ਿਕਰ ਹੈ। ਧਰਮ ਖੰਡ ਸਭ ਤੋਂ ਪਹਿਲਾ ਹੈ, ਜਿੱਥੋਂ ਅਸੀਂ ਆਪਣਾ ਅਧਿਆਤਮਿਕਤਾ ਦਾ ਸਫ਼ਰ ਜਿਹੜਾ ਸ਼ੁਰੂ ਕਰਨਾ ਹੁੰਦਾ। ਰਾਤੀਂ ਰੁੱਤੀਂ ਥਿਤੀਂ ਵਾਰ, ਰਾਤਾਂ ਬਣਾਈਆਂ ਉਸ ਪਰਮੇਸ਼ਰ ਨੇ, ਰੁੱਤਾਂ ਬਣੀਆਂ, ਥਿੱਤਾਂ ਬਣ ਗਈਆਂ, ਵਾਰ ਬਣ ਗਏ। ਥਿੱਤਾਂ ਦਾ ਮਤਲਬ ਤਰੀਕਾਂ ਜਿਹੜੀਆਂ ਚੰਦਰਮਾ ਦੇ ਨਾਲ ਮੱਸਿਆ ਤੋਂ ਪੁੰਨਿਆ, ਪੁੰਨਿਆ ਤੋਂ ਮੱਸਿਆ ਤੱਕ 15 ਦਿਨ ਹੁੰਦੇ ਆ, ਏਕਮ ਦੂਜ ਤੀਜ। ਵਾਰ ਬਦਲਦੇ ਨੇ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ। ਪਵਨ ਪਾਣੀ ਅਗਨੀ ਪਾਤਾਲ, ਹਵਾ ਹੈ, ਪਾਣੀ ਹੈ, ਅਗਨੀ ਹੈ, ਧਰਤੀ ਦਾ ਹੇਠਲਾ ਹਿੱਸਾ ਹੈ। ਇਹਨਾਂ ਸਾਰੇ ਹਿਸਾਬ ਕਿਤਾਬ ਦੇ ਵਿੱਚ, ਸਾਰੇ ਪ੍ਰਬੰਧ ਦੇ ਵਿੱਚ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਇਹਦੇ ਵਿੱਚ ਉਸ ਮਾਲਕ ਨੇ ਧਰਤੀ ਨੂੰ ਟਿਕਾਇਆ ਹੈ ਇੱਕ ਧਰਮਸ਼ਾਲਾ ਦੇ ਰੂਪ ਵਿੱਚ। ਧਰਮਸਾਲ ਜਿਹੜੀ ਆ, ਇਹਦੇ ਤੋਂ ਕੁਝ ਗੱਲਾਂ ਬੜੀਆਂ ਸੌਖੀਆਂ ਸਮਝ ਆ ਜਾਂਦੀਆਂ। ਧਰਮਸਾਲ ਜਿਹੜੀ ਹੁੰਦੀ ਆ, ਇੱਕ ਸਾਂਝੀ ਜਗ੍ਹਾ ਹੁੰਦੀ ਆ, ਉਹਦਾ ਕੋਈ ਮਾਲਕ ਨਹੀਂ ਹੁੰਦਾ। ਜਿਹਨੂੰ ਵੀ ਕਿਤੇ ਤੁਰੇ ਜਾਂਦੇ ਨੂੰ ਰਾਤ ਪੈ ਗਈ, ਹਨੇਰਾ ਹੋ ਗਿਆ, ਉੱਥੇ ਰਾਤ ਕੱਟਦਾ, ਸਵੇਰੇ ਤੁਰ ਜਾਂਦਾ। ਧਰਤੀ ਤੇ ਆਪਾਂ ਸਦਾ ਵਾਸਤੇ ਨਹੀਂ ਆ, ਇਹ ਇੱਕ ਸਰਾਂ ਆ, ਇਹ ਇੱਕ ਧਰਮਸ਼ਾਲਾ ਆ, ਆਪਾਂ ਇੱਥੇ ਮਹਿਮਾਨ ਆ। ਗੁਰ ਪ੍ਰਸਾਦ ਜਾਣੈ ਮਹਿਮਾਨ, ਤਾਂ ਕਿਛ ਦਰਗਹਿ ਪਾਵੈ ਮਾਨ। ਰੱਬ ਦੇ ਘਰ ਜੇ ਬੰਦੇ ਦਾ ਜੀਵਨ ਕਬੂਲ ਹੁੰਦਾ ਤੇ ਉਹ ਤਾਂ ਹੁੰਦਾ ਬੰਦਾ ਇੱਥੇ ਆਪਣੇ ਆਪ ਨੂੰ ਮਹਿਮਾਨ ਸਮਝ ਲਏ, ਧਰਮਸ਼ਾਲਾ। ਦੂਜੀ ਗੱਲ ਇੱਥੋਂ ਸਮਝ ਲਈਏ ਕਿ ਧਰਮਸਾਲ ਹੈ, ਇਹ ਧਰਮ ਕਮਾਉਣ ਦੀ ਥਾਂ ਹੈ। ਮੇਰੀ ਜ਼ਿੰਦਗੀ ਦਾ ਮਕਸਦ ਧਰਮ ਕਮਾਉਣਾ ਹੈ। ਧਰਮ ਕਮਾਉਣ ਲਈ ਮੈਂ ਇਸ ਦੁਨੀਆ ਤੇ ਆਇਆ। ਜਿਵੇਂ ਇੱਕ ਛੋਟੀ ਜਿਹੀ ਐਗਜ਼ਾਮਪਲ ਆਪਾਂ ਲੈ ਲਈਏ, ਸਕੂਲ ਦੇ ਵਿੱਚ ਪੱਖੇ ਲੱਗੇ ਨੇ, ਬੱਚਿਆਂ ਨੂੰ ਹਵਾ ਮਿਲਦੀ ਹੈ, ਥੱਲੇ ਬੈਂਚ ਨੇ, ਬੱਚੇ ਉੱਤੇ ਬੈਠਦੇ ਨੇ, ਪਾਣੀ ਵਾਲੀਆਂ ਟੂਟੀਆਂ ਲੱਗੀਆਂ ਨੇ, ਬੱਚੇ ਪਾਣੀ ਪੀਂਦੇ ਨੇ। ਬੱਚਿਆਂ ਨੂੰ ਪੁੱਛੋ ਵੀ ਤੁਸੀਂ ਸਕੂਲੇ ਪੱਖਿਆਂ ਦੀ ਹਵਾ ਲੈਣ ਆਏ ਹੋ? ਕਹਿਣਗੇ ਨਹੀਂ। ਤੁਸੀਂ ਬੈਂਚਾਂ ਤੇ ਬੈਠਣ ਆਏ ਹੋ? ਕਹਿਣਗੇ ਨਹੀਂ। ਤੁਸੀਂ ਇੱਥੇ ਟੂਟੀਆਂ ਤੋਂ ਪਾਣੀ ਪੀਣ ਆਏ ਹੋ? ਉਹ ਕਹਿਣਗੇ ਨਹੀਂ, ਅਸੀਂ ਪੜ੍ਹਨ ਆਏ ਹਾਂ। ਇੱਦਾਂ ਹੀ ਇੱਥੇ ਰੱਬ ਨੇ ਬਣਾਈਆਂ ਰਾਤਾਂ, ਰੁੱਤਾਂ, ਥਿੱਤਾਂ, ਵਾਰ, ਜੋ ਵੀ ਬਣਿਆ। ਰਾਤਾਂ ਬਣੀਆਂ, ਅਸੀਂ ਸਿਰਫ ਸੌਣ ਨਹੀਂ ਆਏ। ਰੁੱਤਾਂ ਬਣੀਆਂ, ਪਰ ਅਸੀਂ ਸਿਰਫ ਕੋਟੀਆਂ ਸਵੈਟਰ ਬਦਲਣ ਨਹੀਂ ਆਏ। ਥਿੱਤਾਂ ਬਣੀਆਂ ਨੇ, ਅਸੀਂ ਕੈਲੰਡਰ ਦੇ ਦਿਨ ਪੰਨੇ ਪਰਤਣ ਨਹੀਂ ਆਏ। ਵਾਰ ਜ਼ਰੂਰ ਬਣੇ ਨੇ, ਪਰ ਅਸੀਂ ਇਹਨਾਂ ਵਾਰਾਂ ਦੇ ਨਾਲ ਕੇਵਲ ਬੁੱਧਵਾਰ, ਵੀਰਵਾਰ ਯਾਦ ਕਰਨ ਨਹੀਂ ਆਏ। ਇਸੇ ਤਰ੍ਹਾਂ ਹੀ ਹਵਾ ਹੈ, ਪਰ ਅਸੀਂ ਸਿਰਫ ਸਾਹ ਲੈਣ ਨਹੀਂ ਆਏ। ਜਿਵੇਂ ਸਕੂਲ ਵਿੱਚ ਬੱਚੇ ਬੈਂਚਾਂ ਤੇ ਬੈਠੇ ਨੇ, ਪਰ ਉਹ ਬੈਠਣ ਨਹੀਂ ਆਏ, ਇਵੇਂ ਅਸੀਂ ਧਰਤੀ ਦੀਆਂ ਸਭ ਦਾਤਾਂ ਵਰਤਦੇ ਹਾਂ, ਪਰ ਅਸੀਂ ਸਿਰਫ ਇਹੀ ਕਰਨ ਨਹੀਂ ਆਏ। ਸਾਡਾ ਵੀ ਮੇਨ ਮਕਸਦ ਹੈ ਧਰਮ ਕਮਾਉਣਾ। ਧਰਮਸਾਲ, ਇਹ ਧਰਮਸ਼ਾਲਾ ਹੈ, ਧਰਮ ਕਮਾਉਣ ਦੀ ਜਗ੍ਹਾ ਹੈ। ਪਹਿਲੀ ਗੱਲ ਕਿ ਅਸੀਂ ਨਾਸ਼ਵੰਤ ਹਾਂ, ਇੱਥੇ ਥੋੜ੍ਹੇ ਚਿਰ ਲਈ ਹਾਂ, ਇਹਨੂੰ ਸਰਾਂ ਸਮਝੀਏ, ਧਰਮਸ਼ਾਲਾ ਸਮਝੀਏ।
ਦੂਜੀ ਚੀਜ਼ ਕਿ ਇਹ ਧਰਮ ਕਮਾਉਣ ਦੀ ਥਾਂ ਹੈ। ਤੀਜੀ ਚੀਜ਼ ਇਹਦੇ ਚੋਂ ਇੱਕ ਹੋਰ ਗੱਲ ਸਮਝ ਆਉਂਦੀ ਵੀ ਜਿਵੇਂ ਬੰਦਾ ਧਰਮਸ਼ਾਲਾ 'ਚ ਹੋਵੇ, ਗੁਰਦੁਆਰੇ ਹੋਵੇ, ਉੱਥੇ ਕਹਿ ਦਿੰਦੇ ਨੇ ਭਾਈ ਝੂਠ ਨਹੀਂ ਬੋਲਣਾ, ਆਪਾਂ ਗੁਰੂ ਘਰ ਖੜ੍ਹੇ ਹਾਂ। ਤੇ ਜਦੋਂ ਬੰਦਾ ਸਾਰੀ ਧਰਤੀ ਨੂੰ ਧਰਮਸ਼ਾਲਾ ਸਮਝ ਲੇਗਾ, ਸਾਰੀ ਧਰਤੀ ਨੂੰ ਗੁਰਦੁਆਰਾ ਸਮਝ ਲੇਗਾ, ਤਾਂ ਉਹ ਸਾਰੀ ਧਰਤੀ ਨੂੰ ਧਰਮਸ਼ਾਲਾ ਸਮਝਣ ਤੋਂ ਬਾਅਦ ਫਿਰ ਕਿਤੇ ਵੀ ਝੂਠ ਨਹੀਂ ਬੋਲੇਗਾ, ਕਿਤੇ ਵੀ ਠੱਗੀ ਨਹੀਂ ਮਾਰੇਗਾ। ਸਾਰੀ ਹੀ ਧਰਤੀ ਜਿਹੜੀ ਉਹਦੇ ਲਈ ਗੁਰਦੁਆਰਾ ਬਣ ਜੇਗੀ, ਉਹਦੇ ਲਈ ਮੰਦਰ ਬਣ ਜੇਗੀ, ਮਸੀਤ ਬਣ ਜੇਗੀ। ਉਹ ਬੰਦਾ ਹਰ ਵੇਲੇ ਹਰ ਥਾਂ ਤੇ ਆਪਣੇ ਆਪ ਨੂੰ ਧਰਮਸ਼ਾਲਾ ਦੇ ਵਿੱਚ ਮਹਿਸੂਸ ਕਰੇਗਾ। ਮੈਂ ਇਸ ਧਰਤੀ ਤੇ ਹਾਂ, ਮੈਂ ਧਰਮਸ਼ਾਲਾ 'ਚ ਹਾਂ, ਮੈਂ ਸਰਾਂ 'ਚ ਹਾਂ, ਮੈਂ ਰਾਤ ਕੱਟਣੀ ਚਲੇ ਜਾਣਾ, ਮੈਂ ਇੱਥੇ ਸਦਾ ਲਈ ਨਹੀਂ ਰਹਿਣਾ। ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਬ ਹੰਢੀਐ। ਫਿਰ ਬਹੁਤਾ ਹੰਕਾਰ ਨਾਲ ਕਿਉਂ ਤੁਰੀਏ ਜਦੋਂ ਆਪਾਂ ਰਹਿਣਾ ਹੀ ਨਹੀਂ। ਜਾਂ ਰਹਿਣਾ ਨਹੀਂ ਐਤ ਜਗ ਤਾਂ ਕਾਇਤ ਗਰਬ ਹੰਢੀਐ। ਇਹ ਸਾਰੀ ਜਿਹੜੀ ਧਰਮਸਾਲ ਵਾਲੀ ਗੱਲ ਹੈ, ਜਦੋਂ ਬੰਦੇ ਨੂੰ ਸਮਝ ਆ ਜਾਂਦੀ ਹੈ ਤੇ ਸਮਝ ਲਓ ਉਹਦਾ ਪਹਿਲਾ ਕਦਮ ਜਿਹੜਾ ਹੈ ਉਹ ਧਰਮਖੰਡ ਦੇ ਵਿੱਚ ਆ ਗਿਆ। ਪਹਿਲਾ ਕਦਮ ਧਰਮਖੰਡ ਦੇ ਵਿੱਚ ਬੰਦੇ ਨੇ ਰੱਖ ਲਿਆ। ਦੂਜਾ ਕਦਮ ਕਿੱਥੇ ਆਉਂਦਾ? ਇਸ ਤੋਂ ਅੱਗੇ ਜਦੋਂ ਪੌੜੀ ਪੜਾਂਗੇ, ਤੇ ਇਸ ਵਿੱਚ ਥਾਪ ਰੱਖੀ ਧਰਮਸਾਲ, ਤੇ ਇਸ ਵਿੱਚ ਜੀ ਜੁਗਤ ਕੇ ਰੰਗ। ਕਈ ਤਰ੍ਹਾਂ ਦੇ ਜੀ ਆ ਇਹ ਧਰਤੀ ਤੇ, ਆਪਾਂ ਇਕੱਲੇ ਤਾਂ ਰਹਿੰਦੇ ਨਹੀਂ। ਤਿਸ ਮੈਂ ਇਹਦੇ ਵਿੱਚ, ਤਿਸ ਵਿੱਚ ਜੀ ਜੁਗਤ ਕੇ ਰੰਗ, ਕਈ ਰੰਗਾਂ ਦੇ। ਤਿਨ ਕੇ ਨਾਮ ਅਨੇਕ ਅਨੰਤ, ਉਹਨਾਂ ਦੇ ਨਾਮ ਅਨੇਕਾਂ ਨੇ, ਅਨੰਤ ਨੇ, ਕੋਈ ਹਿਸਾਬ ਨਹੀਂ। ਫਿਰ ਅੱਗੇ ਕਹਿੰਦੇ ਹਨ, ਕਰਮੀ ਕਰਮੀ ਹੋਏ ਵਿਚਾਰ। ਮੈਨੂੰ ਐਂ ਲੱਗਦਾ ਧਰਮਖੰਡ ਦੇ ਵਿੱਚ ਬੰਦੇ ਦਾ ਦੂਜਾ ਕਦਮ ਜਿਹੜਾ ਹੈ, ਇਹ ਸਮਝ ਲਓ ਉਦੋਂ ਧਰਿਆ ਗਿਆ ਜਦੋਂ ਇਨਸਾਨ ਨੂੰ ਇਹ ਗੱਲ ਸਮਝ ਆ ਗਈ ਕਿ ਮੈਂ ਜੋ ਕਰਮ ਕਰਦਾ ਹਾਂ ਉਹਨਾਂ ਦਾ ਮੈਨੂੰ ਜਵਾਬ ਦੇਣਾ ਪੈਣਾ। ਕਰਮੀ ਕਰਮੀ ਹੋਏ ਵਿਚਾਰ। ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਸਾਡੇ ਕਰਮਾਂ ਦੀ ਵਿਚਾਰ ਹੁੰਦੀ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਜੋ ਅਕਾਲ ਪੁਰਖ ਵਾਹਿਗੁਰੂ ਆ, ਜੇ ਉਹ ਆਪ ਸੱਚਾ, ਉਹਦਾ ਦਰਬਾਰ ਵੀ ਸੱਚਾ, ਉੱਥੇ ਰਿਸ਼ਵਤ ਨਹੀਂ ਚੱਲਦੀ। ਉੱਥੇ ਬੰਦੇ ਦਾ ਜੇ ਫੈਸਲਾ ਹੋਣਾ ਤੇ ਉਹਦੇ ਕਰਮਾਂ ਅਨੁਸਾਰ ਹੋਣਾ। ਮਾਲਕ ਵੀ ਇੱਥੇ ਆ, ਉਹਦਾ ਦਰਬਾਰ ਵੀ ਇੱਥੇ ਆ ਤੇ ਹਰ ਵੇਲੇ ਵਰਕ ਕਰ ਰਿਹਾ, ਕੰਮ ਕਰ ਰਿਹਾ। ਅਸੀਂ ਜੋ ਕਰਦੇ ਹਾਂ ਉਹ ਭਰਦੇ ਹਾਂ। ਸਾਨੂੰ ਕੀਤੇ ਕਰਮਾਂ ਦੀ ਸਜ਼ਾ ਵੀ ਨਾਲੋਂ ਨਾਲ ਮਿਲੀ ਜਾ ਰਹੀ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਇਹ ਕਰ ਕਰੇ ਸੋ ਇਹ ਕਰ ਪਾਏ, ਇੱਕ ਘੜੀ ਮੋਹਤ ਨਾ ਲੱਗੇ। ਘੜੀ ਦੋ ਘੜੀਆਂ ਵੀ ਨਹੀਂ ਲੱਗਦੀਆਂ, ਇੱਕ ਹੱਥ ਕੀਤਾ ਦੂਜੇ ਹੱਥ ਫਲ ਹੈ। ਜੋ ਵੀ ਕਰਮ ਕਰਦੇ ਹਾਂ ਉਹ ਅਗਲੇ 1000 100 ਕਰਮਾਂ ਦਾ ਹੋਰ ਬੀਜ ਮਨ 'ਚ ਬੀਜ ਦਿੰਦਾ। ਗੁਰੂ ਜੀ ਇਹ ਕਹਿੰਦੇ ਨੇ, ਸਾਨੂੰ ਦੋ ਗੱਲਾਂ ਸਮਝ ਆ ਜਾਣ, ਇੱਕ ਤੇ ਧਰਤੀ ਧਰਮਸ਼ਾਲਾ ਹੈ ਤੇ ਦੂਜਾ ਸਾਡੇ ਕਰਮਾਂ ਦੀ ਵਿਚਾਰ ਹੋਣੀ ਆ। ਅਸੀਂ ਕਰਮ ਕਰਕੇ ਭੱਜ ਨਹੀਂ ਸਕਦੇ, ਸਾਨੂੰ ਜਵਾਬ ਦੇਣਾ ਪੈਣਾ। ਉੱਥੇ ਸੋਭਾ ਉਹਨਾਂ ਨੂੰ ਮਿਲਣੀ ਆ ਜਿਹੜੇ ਪੰਚ ਪ੍ਰਵਾਨ ਨੇ। ਪੰਚ ਤਿੱਥੈ ਸੋਹਣ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਉੱਥੇ ਵਾਹਿਗੁਰੂ ਦੀ ਨਜ਼ਰ ਚੋਂ ਲੰਘਿਆ ਪ੍ਰਵਾਨ ਹੋਇਆਂ ਹੀ ਨਿਸ਼ਾਨ ਪੈਂਦਾ। ਭਾਵ ਇੱਥੇ ਤਾਂ ਪੈਸੇ ਦੇ ਕੇ ਕੋਈ ਮੋਹਰ ਲਵਾ ਸਕਦਾ ਦੁਨੀਆ ਦੇ ਕਿਸੇ ਕੋਰਟ ਚੋਂ, ਅਦਾਲਤ ਚੋਂ, ਪਰ ਉੱਥੇ ਨਦਰੀ ਕਰਮ ਪਵੈ ਨਿਸ਼ਾਨ, ਉਹ ਮੋਹਰ ਨਹੀਂ ਲੱਗਦੀ। ਕੱਚ ਪਕਾਈ ਉੱਥੇ ਪਾਏ, ਕਚਿਆਈ ਦਾ ਪਕਿਆਈ ਦਾ ਪਤਾ ਉੱਥੇ ਲੱਗਣਾ। ਇੱਥੇ ਤਾਂ ਸਾਰੇ ਹੀ ਸੱਚੇ ਨੇ, ਜਿਹਨੂੰ ਮਰਜ਼ੀ ਛੇੜ ਲਓ, ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੈ। ਗੁਰੂ ਜੀ ਕਹਿੰਦੇ ਕੱਚ ਪਕਾਈ ਉੱਥੇ ਪਾਏ, ਨਾਨਕ ਗਿਆਂ ਜਾਪੈ ਜਾਏ। ਇਹ ਤਾਂ ਗਾਂਹ ਗਿਆਂ ਹੀ ਪਤਾ ਲੱਗਦਾ। ਜਿਉਂ-ਜਿਉਂ ਜੀਵਨ ਬੀਤਦਾ ਬੰਦੇ ਦੀ ਸੁਰਤ ਉੱਚੀ ਹੁੰਦੀ ਹੈ, ਕੋਈ ਸਮਝ ਆਉਂਦਾ, ਕੋਈ ਬੰਦਾ ਦੇਖਦਾ। ਨਾਨਕ ਗਿਆਂ ਜਾਪੈ ਜਾਏ। ਜਿਉਂ-ਜਿਉਂ ਬੰਦਾ ਅਗਾਂਹ ਜਾਂਦਾ ਤਿਉਂ-ਤਿਉਂ ਸਮਝ ਆਉਂਦੀ ਹੈ ਕਿ ਮਾਲਕ ਦਾ ਨਿਆਂ ਹੋ ਰਿਹਾ। ਹਰ ਮਨੁੱਖ ਨੂੰ ਉਹਦੇ ਕੀਤੇ ਕਰਮਾਂ ਦੇ ਮੁਤਾਬਕ ਪ੍ਰਾਪਤੀ ਹੁੰਦੀ ਹੈ। ਜਿੱਥੇ ਮਨੁੱਖ ਦੇ ਕਰਮ ਕੰਮ ਕਰਦੇ ਨੇ, ਉੱਥੇ ਕੌਮਾਂ ਦੇ ਵੀ ਕਰਦੇ ਨੇ। ਜਿਹੜੀ ਕੌਮ ਜਿੰਨੀ ਘਾਲਣਾ ਘਾਲਦੀ ਹੈ, ਉਨੀ ਕੁ ਜ਼ਿਆਦਾ ਉਹਨੂੰ ਕੋਈ ਪ੍ਰਾਪਤੀ ਹੋ ਜਾਂਦੀ ਹੈ। ਜਦੋਂ ਅਵੇਸਲੀ ਹੋ ਜਾਂਦੀ ਹੈ ਤੇ ਪੂਰੀ ਦੀ ਪੂਰੀ ਕੌਮ ਵੀ ਖਤਮ ਹੋ ਜਾਂਦੀ ਹੈ। ਗੁਰੂ ਨਾਨਕ ਸਾਹਿਬ ਨੇ ਸੱਚਖੰਡ ਤੱਕ ਪਹੁੰਚਣ ਲਈ ਪਹਿਲਾਂ ਧਰਮਖੰਡ ਤੋਂ ਸ਼ੁਰੂ ਕੀਤਾ। ਧਰਮਖੰਡ ਦੇ ਵਿੱਚ ਇਹ ਦੋ ਗੱਲਾਂ ਸਮਝ ਆਉਣੀਆਂ ਬਹੁਤ ਜ਼ਰੂਰੀ ਆ। ਇੱਕ ਤਾਂ ਧਰਤੀ ਧਰਮਸਾਲ ਆ ਤੇ ਦੂਜਾ ਸਾਡੇ ਕਰਮਾਂ ਦੀ ਵਿਚਾਰ ਹੋਣੀ ਆ, ਸਾਨੂੰ ਜਵਾਬ ਦੇਣਾ ਪੈਣਾ। ਇਹ ਦੋ ਗੱਲਾਂ ਜਿਹਨੂੰ ਸਮਝ ਆ ਗਈਆਂ, ਉਹ ਬੰਦਾ ਆਪਣਾ ਸਫ਼ਰ ਸ਼ੁਰੂ ਕਰਦਾ ਤੇ ਧਰਮਖੰਡ ਤੋਂ ਬਾਅਦ ਗਿਆਨਖੰਡ 'ਚ ਪਹੁੰਚਦਾ। ਜਿੰਨਾ ਕੁ ਮੈਨੂੰ ਸਮਝ ਆਇਆ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਦਾਅਵਾ ਕੋਈ ਨਹੀਂ ਵੀ ਇਹੀ ਸੱਚ ਹੈ। ਗੁਰੂ ਸਾਹਿਬ ਮਿਹਰ ਕਰਨ, ਅੱਗੇ ਕਿਤੇ ਕੋਈ ਹੋਰ ਵਿਚਾਰ ਸਮਾਂ ਬਣਿਆ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।